ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਉਹ ਸ਼ਾਮ ਦਾ ਹੋ ਗਿਆ। ਸ਼ਾਮ ਦੀ ਜਿਹੜੀ ਸਬਜ਼ੀ ਆਪਾਂ ਉਹ ਬਣਾ ਰਹੇ ਹਾਂ, ਸਬਜ਼ੀ ਬਣਾ ਰਹੇ ਹਾਂ ਆਪਾਂ ਆਲੂ ਤੇ ਮਟਰ। ਇਹ ਆਪਣਾ ਤੜਕਾ ਇਹਦਾ ਰਿੱਝ ਗਿਆ। ਆਲੂ ਵੀ ਆਪਾਂ ਉਬਾਲ ਲਏ ਆ ਕਿਉਂਕਿ ਥੋੜੀ ਜਿਹੀ ਤਰੀ ਹੈ ਜਿਹੜੀ ਸੰਘਣੀ ਜਿਹੀ ਹੋ ਜਾਂਦੀ ਹੈ। ਇੱਧਰ ਆਪਣੇ ਕੋਲ ਮਟਰ ਆ, ਇਹ ਵੱਡਾ ਪੈਕਟ ਸੀ, ਅੱਧੇ ਆਪਾਂ ਬਣਾ ਲਏ ਇੱਕ ਦਿਨ ਤੇ ਅੱਧੇ ਹਜੇ ਪਏ ਸੀ, ਤੇ ਅੱਜ ਆਪਾਂ ਬਣਾ ਲਾਂਗੇ ਇਹਨਾਂ ਨੂੰ, ਕਿਸੇ ਭਾਂਡੇ 'ਚ ਕੱਢਦੇ ਹਾਂ ਆਪਾਂ। ਇੱਧਰ ਆਪਾਂ ਜਿਹੜੇ ਆਲੂ ਆ ਇਹ ਪਾ ਦਈਏ ਪਹਿਲਾਂ ਤੜਕੇ ਦੇ ਵਿੱਚ। ਤੜਕਾ ਦੇਖੋ ਕਿੰਨਾ ਵਧੀਆ ਆਪਣਾ ਰਿੱਝ ਗਿਆ। ਹਰਮਨ ਦੀ ਫੇਵਰੇਟ ਸਬਜ਼ੀ ਆ ਹਰਮਨ, ਹਨਾ?
ਹੂੰ, ਪਨੀਰ ਹੈ।
ਪਨੀਰ ਤਾਂ ਹੈ ਨਹੀਂ ਗਾ।
ਪਨੀਰ ਹੁੰਦਾ ਫੇਰ ਹੋਰ ਸਵਾਦ ਬਣ ਜਾਂਦਾ।
ਹਰਿੰਦਰ ਉੱਧਰ ਟੀਵੀ ਦੇਖਣ ਲੱਗਾ। ਕੰਮ ਬੱਚਿਆਂ ਨੇ ਸਕੂਲ ਦਾ ਕਰ ਲਿਆ, ਹੁਣ ਬਸ ਆਪਾਂ ਸਬਜ਼ੀ ਨੂੰ ਜਿਹੜਾ ਤੜਕਾ ਲਾ ਦਿੰਨੇ ਆ। ਸਬਜ਼ੀ ਤਾਂ ਵੈਸੇ ਰਿੱਝਿਆਂ ਵਰਗੀ, ਕਿਉਂਕਿ ਆਲੂ ਆ ਜਿਹੜੇ ਉਹ ਵੀ ਉਬਲੇ ਹੋਏ ਆ, ਮਟਰ ਵੀ ਇਹ ਰਿੱਝੇ ਹੀ ਹੁੰਦੇ ਆ ਜਿਹੜੇ ਆਪਾਂ ਪੈਕਟਾਂ ਵਾਲੇ ਮਟਰ ਲੈ ਕੇ ਆਉਂਦੇ ਆ। ਤੜਕਾ ਆਪਾਂ ਰਿੰਨ ਲਿਆ ਚੰਗੀ ਤਰ੍ਹਾਂ, ਬਸ ਇਹਨੂੰ ਦੋ ਚਾਰ ਮਿੰਟ ਹੀ ਸੇਕ ਲਵਾਵਾਂਗੇ ਆਪਾਂ। ਉੱਧਰ ਜਿਹੜਾ ਧਾਰਾਂ ਦਾ ਵੀ ਆਪਣਾ ਟਾਈਮ ਹੋਇਆ ਪਿਆ। ਮਟਰ ਆਪਾਂ ਕੱਢ ਕੇ ਉਹ ਵੀ ਇਹਦੇ ਵਿੱਚ ਪਾ ਦਈਏ। ਹੁਣ ਤਾਂ ਰੁੱਤ ਆ ਜਿਹੜੀ ਬਦਲ ਗਈ ਹੈ, ਠੰਡ ਹੋਣੀ ਸ਼ੁਰੂ ਹੋ ਗਈ ਹੈ ਹੁਣ। ਸੁਬਾਹ ਸ਼ਾਮ ਤਾਂ ਕਾਫੀ ਫਰਕ ਪੈ ਗਿਆ। ਸ਼ਾਮ ਨੂੰ ਤਾਂ ਵੈਸੇ ਹਜੇ ਘੱਟ ਹੁੰਦਾ, ਸ਼ਾਮ ਨੂੰ ਤਾਂ ਕਈ ਵਾਰੀ ਗਰਮੀ ਜਿਹੀ ਆਉਂਦੀ ਹੈ, ਪਰ ਜਿਹੜਾ ਸੁਬਾਹ ਉਹ ਤਾਂ ਮੌਸਮ ਦਾ ਫਰਕ ਪੈ ਗਿਆ ਕੁਛ। ਖੇਤਾਂ 'ਚ ਤਾਂ ਖਾਸ ਕਰਕੇ ਸੁਬਾਹ ਤਾਂ ਬਹੁਤ ਜ਼ਿਆਦਾ ਧੁੰਦ ਜਿਹੀ ਹੋ ਜਾਂਦੀ ਚਾਰ ਚੁਫੇਰੇ। ਮੌਸਮ ਬਦਲਿਆ ਕਰਕੇ ਹੁਣ ਤਾਂ ਬਸ ਏਸੀ ਹੈ ਜਿਹੜੇ ਉਹ ਵੀ ਹਰਮਨ ਦੇ ਡੈਡੀ ਨੂੰ ਕਿਹਾ ਸੀ ਵੀ ਢੱਕ ਦਿਓ ਉੱਪਰਲਾ ਜਿਹੜਾ ਪੱਖਾ ਜਿਹਾ, ਥੱਲੇ ਵੀ ਆਪਾਂ ਏਸੀ ਤੇ ਕਵਰ ਦੇਖਦੇ ਹਾਂ, ਜਾਂ ਤਾਂ ਘਰੇ ਬਣਾ ਕੇ ਚੜਾ ਲਾਂਗੇ ਕੋਈ, ਜਾਂ ਬਾਜ਼ਾਰੋਂ ਲਿਆ ਕੇ ਚੜਾ ਲਾਂਗੇ। ਜਾਲੀਆਂ ਜੁਲੀਆਂ ਜਿਹੜੀਆਂ ਉਹ ਕੱਢ ਕੇ ਏਸੀ ਦੀਆਂ ਆਪਾਂ ਸਾਫ਼ ਕਰ ਦਿੱਤੀਆਂ। ਲਓ ਜੀ, ਇਹ ਆਪਣੇ ਕੋਲੇ ਮਟਰ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਪਾ ਦਾਂਗੇ ਸਬਜ਼ੀ ਦੇ ਵਿੱਚ। ਬਸ ਥੋੜ੍ਹਾ ਜਿਹਾ ਹੀ ਸੇਕ ਲੱਗੂਗਾ ਇਹਨਾਂ ਨੂੰ, ਦੋ ਚਾਰ ਮਿੰਟ ਹੀ।
ਇੱਧਰ ਹਜੇ ਆਪਣਾ ਦੁੱਧ ਆ ਜਿਹੜਾ ਉਹ ਵੀ ਸਗਲੇ 'ਚ ਹੀ ਪਿਆ, ਉਹ ਤੋਂ ਮਲਾਈ ਮਲੂਈ ਲਾਹੁੰਦੇ ਆ। ਸੁਬਾਹ ਸ਼ਾਮ ਦਾ ਜਿਹੜੇ ਕੰਮ ਆ ਬਹੁਤ ਜ਼ਿਆਦਾ ਨਾਲ ਦੀ ਨਾਲ ਹੀ ਜੁੜੀ ਜਾਂਦੇ ਆ। ਇੱਕ ਹੁਣ ਦਿਨਾਂ ਦਾ ਕਾਫੀ ਫਰਕ ਪੈ ਗਿਆ, ਮੌਸਮ ਦਾ ਫਰਕ ਪੈ ਗਿਆ, ਨਾਲ ਨਾਲ ਦਿਨਾਂ ਦਾ ਵੀ ਬਹੁਤ ਫਰਕ ਪੈ ਗਿਆ। ਦਿਨ ਆ ਜਿਹੜੇ ਕਾਫੀ ਛੋਟੇ ਹੋ ਗਏ ਆ। ਪਹਿਲਾਂ ਛੇ ਵਜੇ ਧਾਰਾਂ ਚੋਈ ਦੀਆਂ ਸੀ, ਛੇ ਤੋਂ ਵੀ ਸਵਾ ਛੇ ਹੀ ਹੋ ਜਾਂਦੇ ਸੀ। ਹੁਣ ਬਸ ਸਵਾ ਪੰਜ ਵਜੇ, ਸਾਢੇ ਪੰਜ ਵਜੇ ਹੁਣ ਤਾਂ ਧਾਰ ਚੋਣੀ ਪੈਂਦੀ ਆ। ਇੱਕ ਸ਼ਾਮ ਨੂੰ ਪਤਾ ਨਹੀਂ ਕੀ ਹੈ, ਪਤਾ ਨਹੀਂ ਇਹ ਸਾਰਿਆਂ ਦੇ ਹੀ, ਪਤਾ ਨਹੀਂ ਸਾਡੇ ਖੇਤਾਂ ਦਾ ਕਰਕੇ ਆ, ਮੋਟੀਆਂ ਮੱਖੀਆਂ ਜਿਹੜੀਆਂ ਹੁੰਦੀਆਂ ਨਾ ਉਹ ਬਹੁਤ ਆ ਜਾਂਦੀਆਂ ਉਧਰ ਪਸ਼ੂਆਂ ਵੱਲ। ਜਦੋਂ ਹੁਣ ਧਾਰਾਂ ਦਾ ਬਸ ਟਾਈਮ ਹੋ ਜਾਂਦਾ, ਨਾਲ ਹੀ ਮੱਖੀਆਂ ਦਾ ਟਾਈਮ ਹੋ ਜਾਂਦਾ। ਮੋਟੀਆਂ ਮੋਟੀਆਂ ਜਿਹੜੀਆਂ ਮੱਖੀਆਂ ਜਿਹੀਆਂ ਉਹ ਬਹੁਤ ਜ਼ਿਆਦਾ ਆ ਜਾਂਦੀਆਂ ਪਸ਼ੂਆਂ ਤੇ। ਫਿਰ ਤਾਂ ਡਰ ਹੀ ਲੱਗਦਾ ਰਹਿੰਦਾ ਵੀ ਕਿਤੇ ਚੋਂਦਿਆਂ ਤੋਂ ਹੀ ਨਾ ਪਸ਼ੂ ਵਿੱਚ ਲੱਤ ਮਾਰੇ, ਜਦੋਂ ਉਹਨਾਂ ਦੇ ਵੀ ਉਹ ਦੰਦੀ ਵੱਢਦੀਆਂ, ਵੀ ਉਹਨਾਂ ਦੇ ਵੀ ਉਹ ਦੰਦੀ ਵੱਢਦੀਆਂ, ਉਹਨਾਂ ਦੇ ਵੀ ਪੀੜ ਲੱਗਦੀ, ਉਹਨਾਂ ਨੇ ਤਾਂ ਫਿਰ ਲੱਤ ਤਾਂ ਚੱਕਣੀ ਹੁੰਦੀ ਆ। ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਤਰੀ ਹੋਰ ਕਰ ਦਈਏ, ਫਿਰ ਸਬਜ਼ੀ ਜਿਹੜੀ ਆਪਣੀ ਦੋ ਚਾਰ ਮਿੰਟ ਬਸ ਰਿੱਝ ਜੂਗੀ। ਚਲੋ ਜੀ, ਹੁਣ ਇਹਨੂੰ ਆਪਾਂ ਢੱਕ ਦਿੰਨੇ ਆ, ਸਬਜ਼ੀ ਬਣ ਜੂਗੀ। ਆਪਾਂ ਲਾ ਲੈਂਦੇ ਹਾਂ ਦੁੱਧ ਤੋਂ ਮਲਾਈ ਤੇ ਫਿਰ ਧਾਰਾਂ ਚੋਂਦੇ ਆ ਬਸ। ਦੁੱਧ ਵੀ ਹੁਣ ਤਾਂ ਬਿਲਕੁਲ ਥੋੜ੍ਹਾ ਜਿਹਾ ਹੀ ਹੁੰਦਾ ਬਸ। ਮਲਾਈ ਲਾ ਕੇ ਇਹਦਾ ਆਪਾਂ ਦਹੀਂ ਜਮਾ ਦਿੰਦੇ ਆ, ਧਾਰਾਂ ਚੋਂਦੇ ਆ ਆਪਾਂ। ਉਧਰ ਹਰਮਨ ਦੇ ਡੈਡੀ ਨੂੰ ਕਿਹਾ ਵੀ ਏਸੀ ਉੱਪਰ ਜਿਹੜਾ ਪੱਖਾ ਜਿਹਾ ਉਹਦਾ ਉੱਪਰਲਾ ਉਹ ਢੱਕ ਦੇਣਗੇ।
ਹਾਂਜੀ, ਆਪਾਂ ਆ ਗਏ ਛੱਤ ਤੇ। ਇਸ ਦੇ ਉੱਤੇ ਆਹ ਬੰਨਣ, ਇੱਕ ਪੱਲੀ ਆ ਤੇ ਇੱਕ ਹੈਗਾ ਆਹ ਲਿਫਾਫਾ। ਝੋਨਾ ਆਪਣਾ ਵੱਢਿਆ ਗਿਆ। ਚਾਚਾ ਥੱਲੇ ਹੱਥ ਧੋਈ ਜਾਂਦਾ। ਹੈਲੋ। ਉਹ ਸਾਹਮਣੇ ਵੀ ਮਸ਼ੀਨ ਚੱਲਦੀ ਪਈ ਆ, ਇੱਧਰ ਦਿਸਦੀ ਨਹੀਂ ਪਈ, ਇੱਧਰ ਡੇਕਦਾ ਕਰਕੇ। ਡੈਡੀ ਪਹਿਲਾਂ ਸਾਫ਼ ਕਰਦੇ ਪਿਆ ਪੂਰਾ ਇਹਨੂੰ।
ਤੁਹਾਨੂੰ ਆਪਾਂ ਮੂਹਰਲੇ ਪਾਸੇ ਵਿਖਾਉਣੇ ਆ। ਮੂਹਰਲੇ ਪਾਸੇ ਆਪਣਾ ਖੜਾ ਟਰੈਕਟਰ, ਪਲਟੀਨਾ, ਸਿਟੀ ਸੌ, ਸਕੂਟਰੀ ਤੇ ਆ ਫਿਰਦਾ ਏਕਮ ਤੇ ਆ ਫਿਰਦਾ ਫਤਿਹ। ਇਹਨਾਂ ਦਾ ਘਰ ਹੋ ਰਿਹਾ ਸਾਹਮਣੇ ਸਾਹਮਣੇ। ਇਹ ਚਾਚਾ ਆ ਗਿਆ। ਉਹ ਹਰਿੰਦਰ, ਹਰਿੰਦਰ ਵੇਖੋ ਪਤਾ ਨਹੀਂ ਕੀ ਆਖੀ ਜਾਂਦਾ। ਚਾਚਾ ਪਤਾ ਨਹੀਂ ਕੀ ਕਹਿ ਰਿਹਾ ਉਹਨੂੰ। ਚਲੋ ਵੇਖਦੇ ਆਪਾਂ ਕਿਵੇਂ ਚੜਾਉਂਦੇ ਜਿਹੜੀ ਆਹ ਕਵਰ ਉੱਤੇ। ਚੜਾਉਣ ਲੱਗਿਆ ਡੈਡੀ ਕਵਰ ਹੁਣ। ਅੱਧਾ ਕੁ ਚੜਿਆ, ਅੱਧਾ ਕੁ ਆਪਾਂ ਉਹ ਚੜਾ ਦਾਂਗੇ। ਆਓ ਚੱਕੋ, ਹੁਣ ਆਪਾਂ ਇਹਨੂੰ ਉੱਤੋਂ ਬੰਨ੍ਹ ਦਾਂਗੇ ਰੱਸੀ ਨਾਲ ਚੰਗੀ ਤਰ੍ਹਾਂ ਕਵਰ ਕਰਕੇ। ਫਿਰ ਆਪਾਂ ਇਹਨੂੰ ਰੱਸੀ ਨਾਲ ਬੰਨ੍ਹ ਦਾਂਗੇ। ਰੱਸੀ ਪਈ ਹੋਵੇ। ਇੱਧਰ ਵੀ ਮਸ਼ੀਨ ਚੱਲਦੀ ਪਈ ਆ, ਇੱਧਰ ਵੀ ਝੋਨਾ ਵੱਢਿਆ ਗਿਆ।
ਕਰਤਾ ਏਸੀ ਨੂੰ ਕਵਰ ਪੂਰਾ।
ਦੀਦੀ ਰੋਟੀਆਂ ਪਕਾ ਰਹੇ ਚੁੱਲ੍ਹੇ ਤੇ। ਆਪਣੀ ਅਜੇ ਹੋ ਗਈ ਤਬੀਅਤ ਖਰਾਬ, ਸੋ ਅੱਜ ਸ਼ਾਮ ਨੂੰ ਵੀ ਰੋਟੀਆਂ ਦੀਦੀ ਪਕਾ ਰਹੇ ਆ।
ਬੱਚਿਆਂ ਨੂੰ ਭੁੱਖ ਲੱਗੀ ਆ।
ਵੈਸੇ ਵੀ ਹੁਣ ਹਨੇਰਾ ਹੁੰਦਾ ਜਾਂਦਾ, ਛੇ ਵੱਜ ਗਏ ਪੂਰੇ।
ਹਾਂ,
ਹਰਿੰਦਰ ਦੁਪਹਿਰੇ ਰੋਟੀ ਨਹੀਂ ਖਾਂਦਾ ਇਸ ਵੇਲੇ, ਉਹ ਪੰਜ ਵਜੇ ਲੱਗ ਜਾਂਦਾ ਮੈਨੂੰ ਰੋਟੀ, ਕਦੋਂ ਰੋਟੀ ਪਕਾਉਂਗੇ, ਮੈਨੂੰ ਭੁੱਖ ਲੱਗੀ ਆ।
ਸਕੂਲੋਂ ਆ ਕੇ ਰੋਟੀ ਖਾਂਦਾ ਨਹੀਂਗਾ।
ਛੇ ਵੱਜ ਗਏ ਆ, ਥੋੜਾ ਥੋੜਾ ਹਨੇਰਾ ਹੋ ਗਿਆ।
ਥੋੜਾ ਥੋੜਾ ਹਨੇਰਾ ਜਿਹੜਾ ਸ਼ੁਰੂ ਹੋ ਗਿਆ, ਬਸ ਹੁਣ ਹਨੇਰਾ।
ਸੋ ਇੱਧਰ ਆਪਾਂ ਚੁੱਲ੍ਹੇ ਤੇ ਰੋਟੀ, ਕਮੈਂਟ ਕਰਕੇ ਦੱਸਿਓ ਕੌਣ ਕੌਣ ਚੁੱਲ੍ਹੇ ਤੇ ਰੋਟੀਆਂ ਪਕਾਉਂਦਾ। ਚੁੱਲ੍ਹੇ ਦੀ ਰੋਟੀ ਦਾ ਸਵਾਦ ਵੈਸੇ ਵੱਖਰਾ ਹੀ ਹੁੰਦਾ ਨਾ।
ਹਮ, ਨਾਲੇ ਬਹਿ ਕੇ ਪੱਕ ਜਾਂਦਾ, ਬਹਿ ਕੇ ਪੱਕ ਜਾਂਦੀਆਂ।
ਐ ਤਾਂ।
ਜਦੋਂ ਗੈਸ ਤੇ ਪਕਾਈ ਦੀਆਂ, ਉਦੋਂ ਫਿਰ ਖੜ ਕੇ ਪਕਾਉਣੀਆਂ ਪੈਂਦੀਆਂ।
ਸੋ ਅੱਜ ਦੇ ਵਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਸਾਰੇ ਜਣੇ ਚੁੱਲ੍ਹੇ ਤੇ ਰੋਟੀਆਂ ਪਕਾਓ ਤੇ ਖਾਓ
ਖਾ ਲਓ ਜੀ, ਖਾ ਲਓ।
ਚੁੱਲ੍ਹੇ ਦੀ ਰੋਟੀ। ਸੋ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।